ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਇੱਕ ਹੋਰ ਆਪਾਂ ਬਹੁਤ ਸੋਹਣੀ ਪੂਰੀ ਵਧੀਆ ਕੋਠੀ ਲੈ ਕੇ ਪਹੁੰਚੇ ਹਾਂ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ ਤੇ ਜਿਨ੍ਹਾਂ ਦੀ ਫਰਮਾਇਸ਼ ਤੇ ਆਪਾਂ ਅੱਜ ਵੀਡੀਓ ਇਹ ਲੈ ਕੇ ਪਹੁੰਚੇ ਹਾਂ, ਉਹਨਾਂ ਦੇ ਨਾਮ ਵੀ ਆਪਾਂ ਲਵਾਂਗੇ ਜੀ, ਕਮੈਂਟ ਪੜ੍ਹ ਕੇ ਤੁਹਾਨੂੰ ਦੱਸਾਂਗੇ ਤੇ ਗੱਲਬਾਤ ਸਾਰੀ ਕਰਦੇ ਹਾਂ। ਪਹਿਲਾਂ ਕੋਠੀ ਨੂੰ ਚੈੱਕ ਕਰੋ ਜੀ ਤੇ ਨਾਲ ਦੀ ਨਾਲ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਵੀ ਨੋਟ ਕਰ ਲਓ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਕਮੈਂਟ ਵੀ ਆਪਾਂ ਸਾਰੇ ਪੜਾਂਗੇ ਜੀ। ਪਹਿਲਾਂ ਇੱਕ ਵਾਰੀ ਤੁਸੀਂ ਵੀਡੀਓ ਨੂੰ ਦੇਖੋ ਜੀ, ਮਾਲਕ ਨੇ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਸਾਰਾ ਕੁਝ ਇਹਨਾਂ ਨੇ ਵੀਡੀਓ ਦੇ ਅੰਦਰ ਹੀ ਦੱਸਿਆ ਹੋਇਆ ਜੀ, ਕੱਲੀ ਕੱਲੀ ਜਾਣਕਾਰੀ ਦਿੱਤੀ ਹੋਈ ਹੈ ਤੇ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਉਹ ਤੋਂ ਬਾਅਦ ਆਪਾਂ ਕਮੈਂਟ ਪੜ੍ਹਦੇ ਹਾਂ, ਤੁਹਾਡੇ ਨਾਮ ਸਾਰੇ ਆਪਾਂ ਲਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਆਪਣਾ ਹਾਊਸ ਹੈ, ਢਾਈ ਮੰਜ਼ਿਲ ਬਣਿਆ ਹੋਇਆ ਤੇ ਆਹ ਗਲੀ ਦੇ ਵਿੱਚੋਂ ਪਹਿਲਾ ਮਕਾਨ ਛੱਡ ਕੇ ਦੂਜਾ।
बात हो रही हमारी, हमको बात करेंगे। ये मैं जाती भाई ले आओ कुर्ते तो बड़ा मैं कहा नहीं भड़का ना नहीं जो
ਇੱਕ ਆਹ ਕਮਰਾ, ਇੱਕ ਆਹ ਕਮਰਾ, ਆਹ ਸਟੋਰ ਹੈ, ਆਹ ਸਾਰਾ ਸਟੋਰ ਹੈ ਜੀ। ਇੱਕ ਆਹ ਕਮਰਾ, ਆਹ ਕਿਚਨ ਬਣਿਆ ਹੋਇਆ ਜੀ। ਇੱਕ ਆਹ ਕਮਰਾ ਹੈ। ਇੱਦਾਂ ਹੀ ਕਮਰਿਆਂ ਦੇ ਸੈੱਟ ਬਣੇ ਹੋਏ ਆ ਜੀ, ਮਤਲਬ ਟਾਈਲਾਂ ਵੀ ਲੱਗੀਆਂ ਹੋਈਆਂ ਪੰਜ ਪੰਜ ਫੁੱਟ ਤੱਕ, ਠੀਕ ਹੈ ਜੀ। ਤੇ ਇੱਦਾਂ ਸਟੋਰ ਵੀ ਬਣਿਆ ਹੋਇਆ ਇਹਦੇ 'ਚ। ਆਹ ਸਟੋਰ ਬਣਿਆ ਹੋਇਆ ਜੀ, ਆਹ ਦੇਖੋ ਇੱਦਾਂ ਸਟੋਰ ਬਣਿਆ, ਇੱਦਾਂ ਹੀ ਮਤਲਬ ਨਾਲ ਦੇ ਕਮਰੇ 'ਚ ਵੀ ਹੈ। ਆਹ ਗੱਡੀ ਖੜ੍ਹੀ ਹੈ, ਸੇਮ ਇੱਦਾਂ ਹੀ ਕਮਰੇ ਬਣੇ ਹੋਏ ਆ।
हमारी लड़की आपकी इतनी शोभा करती, बोलती आंटी बहुत अच्छी है, मेरे से कपड़ा सिवा के लेके जाती है।
ਆਹ ਵਾਸ਼ਰੂਮ, ਬਾਥਰੂਮ।
ਆ ਪੌੜੀ ਹੋ ਗਈ, ਸ਼ੈਂਕ। ਉੱਪਰ ਲੇਬਰ ਟਾਈਪ ਬਣੇ ਹੋਇਆ ਕੁਆਟਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਅੰਦਰ ਫਰਸ਼ ਆ, ਬਾਹਰ ਟਾਈਲਾਂ। ਇਹਨਾਂ ਦੇ ਬਾਥਰੂਮ ਇੱਧਰ ਬਣੇ ਹੋਏ ਆ। ਅੱਠ ਕਮਰੇ ਆ ਜੀ ਇੱਥੇ। ਇੱਥੇ ਭਾਂਡੇ ਭੁੰਡੇ ਧੋਣ ਨੂੰ। ਇਹਨਾਂ ਦੇ ਆਹ ਬਣੇ ਹੋਏ ਆ ਬਾਥਰੂਮ। ਠੀਕ ਹੈ ਜੀ। ਯਾਨੀ ਕਮਰਿਆਂ ਦੇ ਅੰਦਰ ਫਰਸ਼ ਹੈ, ਬਾਹਰ ਟਾਈਲਾਂ ਲੱਗੀਆਂ ਹੋਈਆਂ। ਸਾਫ ਸੁਥਰਾ ਸਾਰਾ, ਮਤਲਬ ਕਿ ਲੇਬਰ ਰੂਮ ਵੀ ਐ ਨਹੀਂ ਲੱਗਦੇ, ਵਧੀਆ ਰਿਹਾਇਸ਼ ਬਣੀ ਹੋਈ ਹੈ ਜੀ ਸਾਰੀ। ਠੀਕ ਹੈ ਜੀ। ਅੱਠ ਕਮਰੇ ਪਹਿਲੀ ਮੰਜ਼ਿਲ ਤੇ ਦੂਜੀ ਮੰਜ਼ਿਲ ਤੇ ਆ ਦੇਖੋ ਤਿੰਨ ਲੈਟਰਿੰਗਾਂ ਬਣੀਆਂ ਹੋਈਆਂ ਜੀ, ਤੇ ਇਹਦੇ ਉੱਤੇ ਆ ਲਾਲ ਪੱਥਰ ਵਾਲੀਆਂ ਛੱਤਾਂ। ਇਹ ਵੀ ਪੰਜ ਕਮਰੇ ਜੀ। ਆਹ ਦੇਖੋ ਲਾਲ ਪੱਥਰ ਵਧੀਆ ਐਨ ਰੰਗ ਰੂੰਗ ਕਰਾਇਆ ਹੋਇਆ, ਸਾਰੇ ਕੁਆਟਰ ਵਧੀਆ ਮਤਲਬ ਚੜ੍ਹੇ ਹੋਏ ਆ ਜੀ ਸਾਰੇ ਕਮਰੇ ਵੀ ਸਾਰੇ ਚੜ੍ਹੇ ਹੋਏ ਆ। ਠੀਕ ਹੈ ਜੀ। ਪੰਜ ਇਹ ਹੋ ਗਏ, ਅੱਠ ਥੱਲੇ। ਵਧੀਆ ਯਾਨੀ ਕਿ ਰਿਹਾਇਸ਼ ਬਣੀ ਹੋਈ ਆ। ਠੀਕ ਹੈ ਜੀ। ਆਹ ਦੇਖੋ ਸਾਰੀ ਚਾਰ ਦੀਵਾਰੀ ਇੱਦਾਂ ਅੱਠ ਅੱਠ ਦਸ ਦਸ ਫੁੱਟ ਹੋਈ ਹੋਈ ਆ। ਵਧੀਆ ਏਰੀਆ ਸਾਰਾ। ਆਹ ਜਿਹੜੀ ਗਲੀ ਆ ਵੀਹ ਫੁੱਟ, ਵਧੀਆ ਪੋਰਸ਼ ਏਰੀਆ ਸਾਰਾ ਕੋਠੀਆਂ ਵਾਲਾ। ਆਹ ਦੇਖੋ ਸਾਰਾ ਹੀ ਬਣਿਆ ਹੋਇਆ, ਯਾਨੀ ਕਿ ਇੱਧਰ ਨੂੰ ਗਲੀ 'ਚ ਮੁੜਦੇ ਪਹਿਲਾ ਦੂਜਾ ਮਕਾਨ। ਠੀਕ ਹੈ ਜੀ। ਬਾਕੀ ਜਿਹੜੀ ਵੀ ਗੱਲਬਾਤ ਆ ਫੋਨ 'ਤੇ ਸੰਪਰਕ ਕੀਤਾ ਜਾਵੇ ਜੀ। ਮੇਰਾ ਨੰਬਰ ਹੈਗਾ ਛਿਆਸੀ ਨੜਿਨਵੇਂ ਗਿਆਰਾਂ ਗਿਆਰਾਂ ਪਚਾਸੀ, ਛਿਆਸੀ ਨੜਿਨਵੇਂ ਗਿਆਰਾਂ ਗਿਆਰਾਂ ਪਚਾਸੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਡੀਓ ਤੁਸੀਂ ਸਾਰੀ ਦੇਖ ਲਈ ਜੀ ਘਰ ਦੀ, ਤੇ ਇਹ ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ ਮੈਂ ਉਮੀਦ ਕਰਦਾ ਸੀ। ਮਾਲਕ ਨੇ ਪੂਰੀ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਸੀਗੀ ਤੇ ਜਿੰਨੀ ਜਾਣਕਾਰੀ ਹੁੰਦੀ ਹੈ ਜੀ ਉਹ ਵੀ ਤੁਹਾਨੂੰ ਵੀਡੀਓ 'ਚ ਪਤਾ ਲੱਗੀ ਹੋਊਗੀ। ਜਿੰਨੀ ਜਾਣਕਾਰੀ ਦੱਸੀ ਅਸੀਂ ਉਹ ਤਾਂ ਦੱਸ ਹੀ ਦਿੱਤੀ, ਤੇ ਜਿੰਨੀ ਜਾਣਕਾਰੀ ਆਪਣੇ ਕੋਲੇ ਭੇਜੀ ਹੋਈ ਹੈ ਜੀ ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ। ਇਹਨਾਂ ਦਾ ਏਰੀਆ ਹੈਗਾ ਜੀ ਲੁਧਿਆਣਾ, ਕਿਸ਼ੋਰ ਨਗਰ, ਨੀਅਰ ਵਰਧਮਾਨ ਸਬਜ਼ੀ ਮੰਡੀ ਜੀ, ਗਲੀ ਨੰਬਰ ਅੱਠ ਦੇ ਵਿੱਚ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਘਰ ਨੂੰ ਦੇਖ ਸਕਦੇ ਹੋ। ਡੇਢ ਸੌ ਗਜ਼ ਮਾਲਕ ਨੇ ਜਗ੍ਹਾ ਦੱਸੀ ਹੈ ਜੀ ਤੇ ਟੋਟਲ ਸੋਲਾਂ ਕਮਰੇ ਬਣੇ ਹੋਏ ਨੇ। ਮਾਲਕ ਕਹਿੰਦੇ ਨੇ ਵੀ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ, ਅਠੱਤੀ ਹਜ਼ਾਰ ਰੁਪਿਆ ਮਹੀਨਾ ਕਿਰਾਇਆ ਆਉਂਦਾ ਹੈਗਾ। ਅਠੱਤੀ ਹਜ਼ਾਰ ਰੁਪਿਆ ਬਹੁਤ ਹੋ ਜਾਂਦਾ ਜੀ, ਚਾਲੀ ਹਜ਼ਾਰ ਮਹੀਨੇ ਦਾ ਆਈ ਜਾਵੇ। ਜੇ ਕਿਸੇ ਨੂੰ ਘਰ ਪਸੰਦ ਆਇਆ ਸੀ, ਇਹ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ, ਗਲੀ ਤੁਸੀਂ ਚੈੱਕ ਕਰ ਹੀ ਲਈ ਸੀ ਗਲੀ ਕਿੰਨੀ ਕੁ ਲੱਗਦੀ ਹੈ। ਬਾਕੀ ਸਿੱਧੀ ਅੰਦਰ ਗੱਡੀ ਵੀ ਲੱਗਦੀ ਹੈ। ਤੇ ਡਿਮਾਂਡ ਦੀ ਗੱਲ ਕਰੀਏ, ਬਵੰਜਾ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਸੀਗੇ ਇੱਕ ਡਿਮਾਂਡ ਹੈ, ਘੱਟ ਵਾਧਾ ਬਹਿ ਕੇ ਕੀਤਾ ਜਾਊਗਾ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਸੀ, ਗੱਲ ਕਰਨੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਜਿੰਨੇ ਕਮੈਂਟ ਆਪਣੇ ਕੋਲੇ ਪਹੁੰਚੇ ਸੀਗੇ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਸੀ। ਅੱਜ ਆਪਾਂ ਮਿਕਸ ਕਮੈਂਟ ਪੜਾਂਗੇ, ਜਿੰਨੇ ਆਪਣੇ ਕੋਲੇ ਕਮੈਂਟ ਆਏ ਹੋਏ ਆ ਸੀ ਮੈਂ ਕੋਸ਼ਿਸ਼ ਕਰੂੰਗਾ ਵੀ ਸਾਰੇ ਕਮੈਂਟ ਪੜ੍ਹ ਸਕਾਂ ਜੀ। ਪਹਿਲਾ ਕਮੈਂਟ ਆਪਣੇ ਕੋਲੇ ਪੁਸ਼ਪਾ ਆਦੀਵਾਲ ਨੇ ਕੀਤਾ ਸੀ। ਇਹਨਾਂ ਨੇ ਕਿਹਾ, ਵੀਰ ਜੀ ਕੋਟਕਪੂਰ ਏਰੀਆ 'ਚ ਕੋਈ ਪੰਦਰਾਂ ਤੋਂ ਸਤਾਰਾਂ ਲੱਖ ਤੱਕ ਕੋਠੀ ਹੋਵੇ ਤਾਂ ਦੱਸਿਓ ਜੀ। ਕੋਈ ਗੱਲ ਨਹੀਂ ਮੇਰੀ ਭੈਣ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਆਪਣੇ ਕੋਲੇ ਕਈ ਕੋਠੀਆਂ ਆਈਆਂ ਪਈਆਂ ਸੀ, ਚੈੱਕ ਕਰਦੇ ਹਾਂ, ਕੋਈ ਕੋਟਕਪੂਰੇ ਏਰੀਆ 'ਚੋਂ ਆਈ ਹੋਈ ਤਾਂ ਜਲਦੀ ਆਪਾਂ ਐਡ ਲਾ ਦਿੰਦੇ ਹਾਂ ਜੀ, ਤੁਸੀਂ ਚੈੱਕ ਕਰ ਲਿਓ। ਬਾਕੀ ਮੈਂ ਵੀਡੀਓ 'ਚ ਵੀ ਕਹਿ ਦਿੰਦਾ ਜੀ, ਜੇ ਕਿਸੇ ਨੇ ਕੋਟਕਪੂਰੇ ਏਰੀਆ 'ਚ ਕੋਠੀ ਸੇਲ ਕਰਨੀ ਹੈ ਜੀ, ਕੋਠੀ ਤੁਹਾਡੀ ਸੇਲ ਹੋ ਜੂਗੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਤੇ ਅਗਲਾ ਕਮੈਂਟ ਹੈ ਜੀ ਅੰਜੂ ਗੋਇਲ, ਇਹਨਾਂ ਨੇ ਡਿਮਾਂਡ ਪਾਈ ਹੈ ਜੀ ਬਾਗੇ ਪੁਰਾਣੇ ਏਰੀਆ 'ਚੋਂ। ਇਹਨਾਂ ਨੇ ਕਿਹਾ ਅਰਜੈਂਟ ਹੈ, ਛੇਤੀ ਅਸੀਂ ਲੈਣੀ ਹੈ। ਜਗਪਾਲ ਸਿੰਘ ਪਟਿਆਲੇ, ਫਤਿਹਗੜ੍ਹ ਸਾਹਿਬ, ਸਰਹਿੰਦ ਜਾਂ ਕੋਈ ਇਹਨਾਂ ਦੇ ਨੇੜੇ ਤੇੜੇ ਇਹਨਾਂ ਨੇ ਡਿਮਾਂਡ ਕਹੀ ਹੈ ਜੀ। ਅਨਮੋਲ ਸਿੰਘ, ਇਹਨਾਂ ਨੇ ਜੀਰੇ ਏਰੀਆ 'ਚੋਂ ਡਿਮਾਂਡ ਪਾਈ ਹੈ ਜੀ। ਤੇ ਅਰਸ਼ਦੀਪ ਕੌਰ ਮੇਰੀ ਭੈਣ ਨੇ, ਇਹਨਾਂ ਨੇ ਫਰੀਦਕੋਟ ਏਰੀਆ 'ਚੋਂ ਡਿਮਾਂਡ ਪਾਈ ਹੈ। ਅਗਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਦਕਸ਼ ਵਰਮਾ। ਇਹਨਾਂ ਨੇ ਕਿਹਾ ਬਾਈ ਜੀ ਮੇਰਾ ਕਮੈਂਟ। ਲਓ ਜੀ ਤੁਹਾਡਾ ਕਮੈਂਟ ਵੀ ਪੜ੍ਹਤਾ ਜੀ ਆਪਾਂ। ਦਕਸ਼ ਵਰਮਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਕਮੈਂਟ ਕੀਤਾ ਤੇ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਦਕਸ਼ ਵਰਮਾ ਜੀ। ਅਗਲਾ ਕਮੈਂਟ ਹੈ ਜੀ ਆਪਣੇ ਕੋਲੇ ਪ੍ਰੀਤ ਬੈਨੀਪਾਲ, ਇਹਨਾਂ ਨੇ ਧੂਰੀ ਜਾਂ ਸੰਗਰੂਰ ਏਰੀਆ ਚੋਂ ਦਸ ਤੋਂ ਪੰਦਰਾਂ ਲੱਖ ਦੀ ਡਿਮਾਂਡ 'ਚ ਕਿਹਾ ਹੈਗਾ। ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਹੋਰ ਵੀ ਕਈ ਕਮੈਂਟ ਆਏ ਹੋਏ ਆ ਜੀ ਤੇ ਆਪਾਂ ਅਗਲੀ ਵੀਡੀਓ 'ਚ ਪੜਾਂਗੇ, ਜ਼ਿਆਦਾ ਲੰਮੀ ਵੀਡੀਓ ਹੋ ਜੂਗੀ ਸਾਰੇ ਕਮੈਂਟ ਪੜ੍ਹੇ। ਜਿੰਨੇ ਤੁਸੀਂ ਡਿਮਾਂਡ ਕਰਦੇ ਰਹਿੰਦੇ ਹੋ ਜਾਂ ਵੀਡੀਓ ਤੇ ਕਮੈਂਟ ਕਰਦੇ ਰਹਿੰਦੇ ਹੋ, ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਅਗਲੀ ਵੀਡੀਓ 'ਚ ਜਿੰਨੇ ਤੁਸੀਂ ਕਮੈਂਟ ਕੀਤੇ ਸੀ, ਕੋਸ਼ਿਸ਼ ਕਰਦੇ ਹਾਂ ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੀਏ। ਬਾਕੀ ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਹਾਂ ਜੀ ਡੇਲੀ ਤੋਂ ਡੇਲੀ ਹਰ ਏਰੀਆ 'ਚੋਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਭੇਜੋ ਆਪਣੇ ਕੋਲੇ ਫ੍ਰੀ ਦੇ ਵਿੱਚ, ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦਿੰਦੇ ਹਾਂ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।